ਹਾਂਜੀ ਮੇਰੇ ਵੀਰ ਭਰਾਵੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਠੀਕ ਠਾਕ ਹੋਵੋਗੇ ਤੇ ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਤੇ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਅੱਜ ਮੈਂ ਇੱਕ ਅਲੀਸ਼ਾਨ ਲਾਈਨ ਦੀ ਘੋੜੀ ਲੈ ਕੇ ਆਇਆ ਤੇ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਅੱਗੇ ਵੀਡੀਓ 'ਚ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਪੇਜ ਫੋਲੋ ਨਹੀਂ ਕੀਤਾ, ਪੇਜ ਨੂੰ ਫੋਲੋ ਕਰ ਲਿਓ, YouTube channel ਨੂੰ ਸਬਸਕ੍ਰਾਈਬ ਕਰ ਲਿਓ। 60 ਪਲੱਸ ਹਾਈਟ ਦੱਸੀ ਹੈ ਮਾਲਕ ਵੀਰਾਂ ਨੇ। ਬਲ ਭੋਰੀਆਂ ਦੀ ਘੋੜੀ ਸਾਫ਼ ਹੈ ਜੀ, ਸਾਊ ਸੀਲ ਵੀ ਪੂਰੀ ਆ ਤੇ ਮੱਥੇ ਪਟਾਗਾ, ਇੱਕ ਪੈਰ ਚਿੱਟਾ ਗਾ ਤੇ ਰੇਵੀਆ ਚਾਲ ਵੀ ਬਹੁਤ ਸੋਹਣੀ ਤੁਰਦੀ ਆ। ਤੇ 1 ਅਪ੍ਰੈਲ ਦੀ ਮੀਟ ਕਰਵਾਈ ਹੋਈ ਆ ਘੋੜੀ ਸੁਲਤਾਨ ਘੋੜੇ ਤੋਂ। ਤੇ ਬਾਕੀ ਮੇਰੇ ਵੀਰ ਭਰਾਵੋ, ਜੇ ਕੋਈ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ ਤਾਂ ਬਾਈ ਹੋਰਾਂ ਨਾਲ ਗੱਲਬਾਤ ਕਰ ਲਿਓ। ਨੰਬਰ ਮਾਲਕ ਵੀਰਾਂ ਦਾ ਸਕਰੀਨ ਤੇ ਆ ਤੇ ਵੀਡੀਓ ਪ੍ਰੂਫ ਵੀ ਹੈਗਾ ਬਾਈ ਹੋਰਾਂ ਕੋਲੇ ਤੇ ਬਾਕੀ ਮੌਕੇ ਤੇ ਚੈੱਕ ਕਰਵਾ ਕੇ ਦੇ ਦੇਣਗੇ। ਰੇਟ 1,05,000 ਕਰਦੇ ਆ, ਬਾਕੀ ਮਾਣ ਤਾਣ ਹੋ ਜੂ। ਤੇ ਮਾਨਸਾ ਬੁਢਲਾਡਾ ਏਰੀਆ ਗਾ, ਪਿੰਡ ਕਲੀਪੁਰਾ ਜੀ। ਨੰਬਰ ਸਕਰੀਨ ਤੇ ਹੈ ਜੀ, ਕਰ ਲਓ ਸੰਪਰਕ। ਵੀਡੀਓ ਦੇਖਣ ਲਈ ਧੰਨਵਾਦ ਜੀ।